ਮੈਂ ਦਫੇਦਾਰ ਹਰਜਿੰਦਰ ਸਿੰਘ ਖਹਿਰਾ, ਸੂਬਾ ਪ੍ਰਧਾਨ, ਸੇਵਾ ਪੰਜਾਬ। ਸੇਵਾ ਪੰਜਾਬ ਸਾਬਕਾ ਫੌਜੀਆਂ ਦੇ ਹੱਕਾਂ ਵਾਸਤੇ ਲੜ ਰਹੀ ਇੱਕ ਜਥੇਬੰਦੀ 2008 ਤੋਂ, ਜੋ ਸੈਨਿਕ ਸੰਘਰਸ਼ ਦੇ ਵਿੱਚ ਜਾਂ ਵੱਖ-ਵੱਖ ਫੌਜੀ ਮੁੱਦਿਆਂ 'ਤੇ ਹਮੇਸ਼ਾ ਹੀ ਐਕਟਿਵ ਰਹਿੰਦੀ ਆ। ਅਤੇ ਅੱਜ ਜੋ ਸਾਡੇ ਧਿਆਨ ਦੇ ਵਿੱਚ ਮੁੱਦਾ ਇਹ ਆਇਆ 2-3 ਦਿਨ ਤੋਂ ਕਿ ਜੋ ਪਟਿਆਲਾ ਦੇ ਵਿੱਚ ਇੱਕ ਸਰਵਿਸ colonel Pushpinder Singh Bath ਸਾਹਿਬ ਦੇ ਨਾਲ ਪਟਿਆਲਾ ਪੁਲਿਸ ਦੇ ਅਫਸਰਾਂ ਵੱਲੋਂ ਜੋ ਬਹੁਤ ਹੀ ਇੱਕ ਘਿਨਾਉਣੀ ਹਰਕਤ ਕੀਤੀ ਗਈ ਆ, ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ, ਅਤੇ ਉਸ ਦੇ ਰੋਸ ਦੇ ਵਜੋਂ ਅਸੀਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ, ਜੋ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਨੇ, 22 ਤਰੀਕ ਨੂੰ ਅਸੀਂ ਪਟਿਆਲਾ ਦੇ ਵਿੱਚ ਇੱਕ ਡੈਮੋਸਟ੍ਰੇਸ਼ਨ ਦੇਵਾਂਗੇ, ਸੰਕੇਤਕ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਅਤੇ ਉਸ ਤੋਂ ਬਾਅਦ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ, ਤਾਂ ਜੋ ਦੋਸ਼ੀਆਂ ਖਿਲਾਫ, ਜੋ ਦੋਸ਼ੀ ਪੁਲਿਸ ਅਫਸਰ ਨੇ ਅਤੇ ਉਹਨਾਂ ਦੇ ਅੱਗੇ ਗਨਮੈਨ ਨੇ, ਅਤੇ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਉਸ ਤੋਂ ਬਾਅਦ ਇਰਾਦਾ ਕਤਲ ਜਾਂ ਲੁੱਟ ਖੋਹ ਦਾ ਮਾਮਲਾ ਉਹਨਾਂ 'ਤੇ ਦਰਜ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਇਹ ਜਾਣਦੇ ਹੋਏ ਕਿ ਇਹ Army ਦੇ ਸਰਵਿਸ ਕਰਨਲ ਸਾਹਿਬ ਨੇ, ਇਸ ਦੇ ਬਾਵਜੂਦ ਵੀ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕਰਨਲ ਸਾਹਿਬ the I card ਵੀ ਖੋਹਿਆ ਅਤੇ ਉਹਨਾਂ ਦਾ ਫੋਨ ਵੀ ਖੋਹਿਆ, ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਨੇ। ਇਹ ਕਹਿਤਾ ਵੀ ਅਸੀਂ ਇਨਕਾਊਂਟਰ ਕਰਕੇ ਆਏ ਹਾਂ ਪਿੱਛੇ, ਅਤੇ ਜੇ ਤੁਸੀਂ ਜਿਉਂਦੇ ਰਹੇ ਸਵੇਰੇ ਤਾਂ ਸਾਤੋਂ ਆਪਣਾ I card ਲੈ ਲਿਓ। ਕਹਿਣ ਦਾ ਭਾਵ ਉਹਨਾਂ ਦਾ ਇਹ ਸੀਗਾ ਵੀ ਅਸੀਂ ਤੁਹਾਡਾ ਇਨਕਾਊਂਟਰ ਕਰ ਸਕਦੇ ਹਾਂ। ਸੋ ਇਸ ਦੇ ਰੋਸ ਦੇ ਵਜੋਂ ਪੰਜਾਬ ਦੇ ਵਿੱਚ ਸਾਬਕਾ ਫੌਜੀ ਹੀ ਨਹੀਂ, ਸਮੁੱਚੇ ਦੇਸ਼ ਦੀ ਫੌਜ, ਜੋ ਸਰਹੱਦਾਂ 'ਤੇ ਖੜ੍ਹੇ ਸਾਡੇ ਜਵਾਨ ਨੇ, ਉਹਨਾਂ ਦਾ ਵੀ ਜੋ ਮੋਰਾਲ ਹੈ ਉਹ ਡਾਊਨ ਹੋਇਆ। ਇਸ ਤੋਂ ਇਲਾਵਾ ਜੋ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ, ਪੁਲਿਸ ਦੀ ਇਸ ਘਿਨਾਉਣੀ ਹਰਕਤ ਨੂੰ ਉਹ ਥੂ ਥੂ ਕਰ ਰਹੇ ਨੇ। ਅਤੇ ਅੱਜ ਜਿੱਥੇ ਵੀ ਕਿਤੇ ਚਰਚਾ ਚੱਲਦੀ ਆ ਤਾਂ ਪੁਲਿਸ ਦਾ ਨਾਂ ਲੈਂਦਿਆਂ ਪੰਜਾਬ ਦੇ ਲੋਕਾਂ ਨੂੰ 84 ਯਾਦ ਆ ਰਿਹਾ। ਸੋ ਅਸੀਂ bhagwant mann ਸਾਹਿਬ ਤੋਂ, DGP ਗੌਰਵ ਸਾਹਿਬ ਜੀ ਤੋਂ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹਾਂ ਨਾਲੇ ਉਹਨਾਂ ਤੋਂ ਕਿ ਜੀ ਪੁਲਿਸ ਦੀ ਜੋ ਇਸ ਤਰ੍ਹਾਂ ਦੀ ਬੁਰਸ਼ਾ ਕਰਦੀ ਆ, ਉਸ ਨੂੰ ਜਲਦੀ ਨਕੇਲ ਪਾਈ ਜਾਵੇ, ਕਿਉਂਕਿ ਪਿੱਛੇ ਪੰਜਾਬ ਨੇ ਬਹੁਤ ਜ਼ਿਆਦਾ ਸੰਤਾਪ ਹੰਢਾਇਆ ਹੈ, ਸਾਡੀਆਂ ਪੀੜ੍ਹੀਆਂ ਤੱਕ ਖਤਮ ਹੋਈਆਂ ਨੇ ਪਿੱਛੇ। 84 ਦਾ ਦੌਰ ਜਿਹੜੇ ਵੀਰਾਂ ਨੇ ਦੇਖਿਆ, ਸਾਨੂੰ ਪਤਾ, ਉਸ ਟਾਈਮ ਮੈਂ ਫੌਜ ਦੇ ਵਿੱਚ ਸੀਗਾ, ਅਤੇ ਹਾਲਾਤ ਉੱਧਰ ਨੂੰ ਹੁੰਦੇ ਜਾ ਰਹੇ ਨੇ। ਅਤੇ ਚੰਗੇ ਪੁਲਿਸ ਅਫਸਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ। ਦੇਖੋ, ਪਟਿਆਲਾ ਦੇ ਜੋ SSP ਸਾਹਿਬ ਨੇ, ਡਾਕਟਰ ਨਾਨਕ ਸਿੰਘ ਜੀ, ਉਹਨਾਂ ਦੀ ਮੈਂ ਤਾਂ ਬਹੁਤ ਰਿਸਪੈਕਟ ਕਰਦਾ। ਮੈਨੂੰ ਲੱਗਦਾ ਵੀ ਹੋਰ ਵੀ ਪੰਜਾਬੀ ਨੇ ਜੋ ਡਾਕਟਰ ਨਾਨਕ ਸਿੰਘ ਜੀ ਨੂੰ ਇੱਕ ਕਾਬਲ ਅਫਸਰ ਦੀ ਨਜ਼ਰ ਨਾਲ ਹੀ ਦੇਖਦੇ ਨੇ ਅਤੇ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਅਸੀਂ। ਉਸ ਤੋਂ ਇਲਾਵਾ DIG Mandeep Singh Sidhu ਸਾਹਿਬ, ਉਹ ਇੱਕ ਜਾਣਾ ਪਹਿਚਾਣਿਆ ਚਿਹਰਾ ਪੰਜਾਬ ਦੇ ਵਿੱਚ ਅਤੇ ਬੜੇ ਨੇਕ ਇਨਸਾਨ ਦੇ ਵਜੋਂ ਉਹਨਾਂ ਦੀ ਪਹਿਚਾਣ ਬਣੀ ਹੋਈ ਆ ਅਤੇ ਸਮਾਜ ਸੇਵਕ ਨੇ ਉਹ।
ਜੇ ਪੁਲਿਸ ਦੇ ਉੱਚ ਅਧਿਕਾਰੀ ਪਟਿਆਲਾ ਦੇ ਵਿੱਚ ਇੰਨੇ ਕਾਬਲ ਨੇ ਤੇ ਇੰਨੇ ਚੰਗੇ ਨੇ, ਪੁਲਿਸ ਦੀ ਵਾਗਡੋਰ ਇੱਕ ਚੰਗੇ ਅਫਸਰਾਂ ਦੇ ਹੱਥ 'ਚ ਆ, ਇਸ ਦੇ ਬਾਵਜੂਦ ਵੀ ਜੋ ਹੇਠਲੇ ਰੈਂਕ ਦੇ ਪੁਲਿਸ ਅਧਿਕਾਰੀ ਨੇ ਉਹਨਾਂ ਨੇ ਬੁਰਸ਼ਾਗਰਦੀ ਕਿਉਂ ਕੀਤੀ, ਕਿਵੇਂ ਕੀਤੀ? ਹੋਣਾ ਤਾਂ ਇਹ ਚਾਹੀਦਾ ਸੀਗਾ, ਕਿਉਂਕਿ ਵੀਡੀਓਜ਼, ਫੋਟੋ ਸਭ ਆਪਾਂ ਵੀ ਦੇਖ ਰਹੇ ਹਾਂ, ਪੁਲਿਸ ਨੇ ਵੀ ਦੇਖੀਆਂ ਨੇ ਤੇ SSP Nanak Singh Sahib ji ਨੇ ਵੀ ਦੇਖੀਆਂ ਨੇ। ਜਦ ਸਾਰਾ ਕੁਝ ਸਾਹਮਣੇ ਹੋ ਗਿਆ, ਕੁੱਟਮਾਰ, ਬੇਹੋਸ਼ ਬੰਦੇ ਨੂੰ ਵੀ ਕੁੱਟਮਾਰ ਕਰ ਰਹੇ ਨੇ ਉਹ, ਤੇ ਫਿਰ ਉਹਨਾਂ ਨੇ 45 ਦਿਨ ਦੀ ਇਨਕੁਆਇਰੀ ਦਾ ਕੀ ਮਤਲਬ? ਕਿਉਂ ਨਹੀਂ ਉਹਨਾਂ ਨੂੰ ਤੁਰੰਤ ਨੌਕਰੀ ਤੋਂ ਬਰਖਾਸਤ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਜੋ ਪਰਚੇ ਬਣਦੇ ਨੇ ਇਰਾਦਾ ਕਤਲ ਦੇ, ਲੁੱਟ ਖੋਹ ਦੇ, ਉਹ ਕਿਉਂ ਨਹੀਂ ਦਰਜ ਹੋਏ? ਇਹ ਤੁਰੰਤ SSP ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ ਸੀਗਾ। ਸਾਨੂੰ ਤਾਂ ਉਮੀਦ ਸੀਗੀ ਕਿ SSP Nanak Singh ਨੇ ਪਟਿਆਲਾ ਦੇ ਵਿੱਚ ਉਹ ਪੱਤਾ ਵੀ ਨਹੀਂ ਹਿੱਲਣ ਦਿੰਦੇ, ਕਿਸੇ ਨੂੰ ਵੀ ਉਹ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਹਰਕਤ ਨਹੀਂ ਕਰਨ ਦੇਣਗੇ। ਪਰ ਇਹ ਹੋਈ ਆ, ਇਹ ਨਾਨਕ ਸਿੰਘ ਜੀ ਦੀ ਕਮਾਂਡ ਦੇ ਵਿੱਚ ਹੋਈ ਆ। ਤੇ ਅੱਜ ਇਹ ਵੀ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਜਿਸ ਸਾਡੇ SSP Patiala Nanak Singh ji 'ਤੇ ਮੈਂ ਖੁਦ ਬੜਾ ਮਾਣ ਕਰਦਾ ਕਿ ਯਾਰ ਇਹੋ ਜਿਹੇ ਕਾਬਲ ਅਫਸਰ, ਇੰਨੇ ਪੜ੍ਹੇ ਲਿਖੇ ਅਫਸਰ ਸਾਡੇ ਪਟਿਆਲਾ ਦੇ ਵਿੱਚ ਨੇ ਅੱਜ, ਪਰ ਉਹ ਕਿਤੇ ਨਾ ਕਿਤੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਨਹੀਂ, ਇਹ 45 ਦਿਨ ਦਾ ਕੋਈ ਮਤਲਬ ਨਹੀਂ ਬਣਦਾ, ਕੋਈ ਤੁਕ ਨਹੀਂ ਬਣਦੀ। 45 ਦਿਨ ਤਾਂ ਤੁਸੀਂ ਤਾਂ ਸਮਾਂ ਲਵੋ ਜੇ ਕੋਈ ਗੱਲ ਓਹਲੇ 'ਚ ਹੋਵੇ, ਗੁੱਝੀ ਹੋਵੇ, ਆਪਾਂ ਉਹਨੂੰ ਫਰੋਲਣਾ। ਜਦ ਸਾਰਾ ਹੀ ਕੁਝ ਸਾਹਮਣੇ ਆ ਗਿਆ, ਇਹ ਬਰਖਾਸਤ ਮੌਕੇ 'ਤੇ ਕਰਨੇ ਚਾਹੀਦੇ ਤੇ ਇਹਨਾਂ ਦਾ ਬਾਈ ਨੇਮ FIR ਹੋਣੀ ਚਾਹੀਦੀ, ਨਾ ਕਿ ਗੋਲ ਮੋਲ ਜੀ FIR ਕਰਤੀ ਅਣਪਛਾਤੇ ਬੰਦਿਆਂ ਦੇ ਖਿਲਾਫ। ਇਹ ਡਾਕਟਰ ਨਾਨਕ ਸਿੰਘ ਜੀ ਦੀ ਇਹ ਕਾਬਲੀਅਤ ਨਹੀਂ ਹੈਗੀ ਕਿ ਉਹ ਇਸ ਤਰ੍ਹਾਂ ਦਾ ਮਤਲਬ ਕੋਈ ਕਾਰਵਾਈ ਕਰਨ ਕਿ ਪਤਾ ਨਹੀਂ ਜੀ ਅਣਪਛਾਤੀ ਪੁਲਿਸ, ਉਹੀ ਜਿਵੇਂ ਪਿੱਛੇ ਬਾਦਲ ਸਰਕਾਰ ਦੇ ਸਮੇਂ ਆਪਾਂ ਬਰਗਾੜੀ ਕਾਂਡ ਦੇ ਵਿੱਚ ਅਣਪਛਾਤੀ ਪੁਲਿਸ ਦੇਖੀ ਸੀਗੀ, ਤੇ ਜੇ ਨਾਨਕ ਸਿੰਘ ਸਾਹਿਬ ਜੀ ਦੀ ਕਮਾਂਡ ਦੇ ਵਿੱਚ ਵੀ ਅਣਪਛਾਤੀ ਪੁਲਿਸ ਆ ਜਾਂ ਉਹ ਅਣਪਛਾਤੇ ਅਨਸਰ ਨੇ, ਤਾਂ ਫਿਰ ਇਹਨਾਂ ਦੀ ਕਾਬਲੀਅਤ ਕਿੱਥੇ ਆ, ਇਹਨਾਂ ਦੀ ਯੋਗਤਾ ਕਿੱਥੇ ਆ? ਬੱਚੇ ਬੱਚੇ ਦੀ ਜ਼ਬਾਨ 'ਤੇ ਨਾਂ ਆ ਨਾਨਕ ਸਿੰਘ ਜੀ ਦਾ। ਬਹੁਤ ਹੀ ਸਿਆਣੇ ਅਫਸਰ ਨੇ, ਬਹੁਤ ਪੜ੍ਹੇ ਲਿਖੇ ਨੇ। ਇਸ ਦੇ ਬਾਵਜੂਦ ਕਿਤੇ ਨਾ ਕਿਤੇ ਉਹਨਾਂ ਦਾ ਝੁਕਾਅ ਦੋਸ਼ੀਆਂ ਨੂੰ ਬਚਾਉਣ ਵੱਲ ਹੈ। ਤੇ ਇਸੇ ਤਰ੍ਹਾਂ ਸਾਡੇ DIG Mandeep Singh Sidhu ਸਾਹਿਬ ਦੇ ਬਾਰੇ ਮੈਂ ਦੱਸਿਆ ਕਿ ਉਹ ਵੀ ਬੜੇ ਇਮਾਨਦਾਰ, ਬੜੇ ਇੱਕ ਸਮਾਜ ਸੇਵੀ ਨੇ। ਜਦ ਐਡੇ ਐਡੇ ਦੋ ਕਾਬਲ ਅਫਸਰ ਹੋਣ ਤੇ ਹੇਠਲਾ ਰੈਂਕ ਜੇ ਗਲਤੀ ਕਰੇ ਤਾਂ ਉਹਨੂੰ ਬਚਾਉਣ ਦਾ ਜਾਂ ਉਹਨੂੰ ਬਖਸ਼ਣ ਦਾ ਕੋਈ ਮਤਲਬ ਨਹੀਂ ਬਣਦਾ। ਸਭ ਤੋਂ ਪਹਿਲਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉਹ ਆਪਣੇ ਆਪ ਉਹ ਕੋਰਟ ਦੇ ਦਰਵਾਜ਼ੇ ਖੜਕਾਉਣ, ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰ ਦੇਣ। ਕਿੱਥੇ ਹੁਣ ਇਹ ਸਾਰਾ ਕੁਝ ਪਰਿਵਾਰ ਨੂੰ ਕਰਨਾ ਪੈ ਰਿਹਾ। ਉਹ ਸਾਡੇ ਕਰਨਲ ਸਾਹਿਬ ਦੀ ਮਿਸਿਜ ਨੇ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਭਟਕਦੇ ਰਹੇ ਨੇ। ਕਦੇ DGP ਸਾਹਿਬ ਤੱਕ ਮਿਲਣ ਜਾਂਦੇ ਨੇ, ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ।
ਸੋ ਇਸ ਕਰਕੇ ਪੰਜਾਬ ਦੀਆਂ ਸਮੂਹ ਸਾਬਕਾ ਸੈਨਿਕ ਜਥੇਬੰਦੀਆਂ ਨੇ ਜੋ ਕਰਨਲ ਸਾਹਿਬ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਐਕਸ਼ਨ ਲੈ ਰਹੇ ਹਾਂ। ਅਤੇ ਪਹਿਲਾਂ ਸਾਡਾ ਇਹ ਸੰਕੇਤਕ ਧਰਨਾ ਹੋਊਗਾ, ਅਸੀਂ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ।